ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai, ਕਿਉਂਕਿ ਆਪਣੇ ਜਿਹੜਾ ਚੈਨਲ ਦਾ ਨਾਮ ਸੀ ਪਹਿਲਾਂ ਨੰਬਰ ਵਨ ਰਸੋਈ ਸੀ ਤੇ ਆਪਾਂ ਕੁਝ ਟਾਈਮ ਲਈ ਨਾਮ ਚੇਂਜ ਕੀਤਾ ਸੀ, ਪਰ ਸਾਰੇ ਕਹਿਣ ਲੱਗੇ ਵੀ ਪੁਰਾਣਾ ਨਾਮ ਰੱਖੋ, ਤਾਂ ਕਰਕੇ ਆਪਾਂ ਦੁਬਾਰੇ ਇਹੀ ਨਾਮ ਰੱਖ ਲਿਆ ਨੰਬਰ ਵਨ ਰਸੋਈ। ਅੱਜ ਆਪਾਂ ਮੂੰਗ ਦਾਲ ਦੀ, ਸਾਬਤ ਮੂੰਗੀ ਦੀ ਆਪਾਂ ਬਣਾਵਾਂਗੇ ਬਰਫੀ। ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਹੈਗੀ ਜਿਹੜੀ ਮੂੰਗੀ ਦੀ ਦਾਲ ਲੈ ਲਈ ਸੀਗੀ ਸਾਬਤ, ਤੇ ਇੱਕ ਪੈਨ ਲੈ ਲਿਆ, ਉਹਦੇ ਵਿੱਚ ਆਪਾਂ ਇੱਕ ਕੌਲੀ ਸਾਬਤ ਮੂੰਗੀ ਦੀ ਦਾਲ ਨੂੰ ਪਾ ਲਿਆ ਤੇ ਇਹਨੂੰ ਆਪਾਂ ਭੁੰਨਾਂਗੇ ਥੋੜ੍ਹੀ ਦੇਰ, ਜਿੰਨਾ ਜਿੰਨਾ ਟਾਈਮ ਇਹ ਇਹਦੇ ਵਿੱਚ ਇੱਕ ਮਹਿਕ ਆਉਣ ਲੱਗ ਜੂਗੀ, ਵਧੀਆ ਖੁਸ਼ਬੂ, ਤੇ ਇਹਦਾ ਜਿਹੜਾ ਰੰਗ ਹੈਗਾ ਉਹ ਬਦਲ ਜੂਗਾ, ਉਹ ਬਰਾਊਨ ਕਲਰ 'ਚ ਹੋ ਜੂਗਾ, ਕਿਉਂਕਿ ਜਦੋਂ ਇਹ ਭੁੰਨੂਗੀ ਤਾਂ ਕਲਰ ਚੇਂਜ ਕਰ ਦੂਗੀ। ਇਹ ਪੰਜ ਚਾਰ ਮਿੰਟਾਂ 'ਚ ਹੀ ਇਹ ਭੁੱਜ ਜਾਂਦੀ ਹੈਗੀ ਜਿਹੜੀ ਦਾਲ ਹੈਗੀ, ਤੇ ਇਹਦਾ ਕਲਰ ਚੇਂਜ ਹੋ ਜੂਗਾ ਤੇ ਇਹਦੇ ਵਿੱਚ ਇੱਕ ਬਹੁਤ ਸੋਹਣੀ, ਬਹੁਤ ਵਧੀਆ ਖੁਸ਼ਬੂ ਆਉਣ ਲੱਗ ਜਾਂਦੀ ਹੈਗੀ। ਜਦੋਂ ਇਹ ਭੁੱਜ ਜਾਂਦੀ ਹੈ ਤੇ ਕਲਰ ਦਾ ਵੀ ਪਤਾ ਲੱਗ ਜਾਂਦਾ ਹੈਗਾ। ਤੇ ਇਸ ਤਰ੍ਹਾਂ ਜੇ ਇਹ ਪੰਜ ਚਾਰ ਮਿੰਟਾਂ ਦੇ ਵਿੱਚ ਲੋ ਫਲੇਮ ਤੇ ਆਪਾਂ ਨੇ ਭੁੰਨਣਾ ਗਾ। ਆ ਦੇਖੋ, ਇਹਦਾ ਕਲਰ ਚੇਂਜ ਹੋ ਗਿਆ ਹੈਗਾ ਤੇ ਇਹਨੂੰ ਗੈਸ ਨੂੰ ਬੰਦ ਕਰ ਦੇਣਾ ਹੈਗਾ ਇਸ ਸਟੇਜ ਤੇ। ਤੇ ਉਸ ਤੋਂ ਬਾਅਦ ਕਿਉਂਕਿ ਜਿਹੜਾ ਆਪਣਾ ਭਾਂਡਾ ਲੈਤਾ ਹੋਇਆ ਆਪਾਂ ਨੇ ਉਹ ਗਰਮ ਹੁੰਦਾ ਗਾ, ਇਹਦੇ ਵਿੱਚ ਹੀ ਹਿਲਾਉਂਦੇ ਚਲਾਉਂਦੇ ਰਹਿਣਾ ਗਾ ਇਹਨੂੰ ਕੁਛ ਟਾਈਮ ਲਈ। ਫਿਰ ਉਸ ਤੋਂ ਬਾਅਦ ਇੱਕ ਅਲੱਗ ਤੋਂ ਪਲੇਟ, ਥਾਲੀ, ਜੋ ਵੀ ਤੁਸੀਂ ਲੈਣਾ ਭਾਂਡਾ ਲੈ ਲਓ ਤੇ ਉਹਦੇ ਵਿੱਚ ਤੁਸੀਂ ਜਿਹੜੀ ਆਪਣੀ ਦਾਲ ਹੈਗੀ ਉਹਦੇ ਵਿੱਚ ਪਾ ਲੈਣੀ ਹੈਗੀ। ਉਸ ਤੋਂ ਬਾਅਦ ਇਹਨੂੰ ਗ੍ਰਾਈਂਡ ਕਰ ਲੈਣਾ ਹੈਗਾ। ਜੇ ਤਾਂ ਤੁਸੀਂ ਪ੍ਰੋਪਰ ਜਮੀ ਪਾਊਡਰ ਬਣਾਉਣਾ ਤਾਂ ਪਾਊਡਰ ਵੀ ਬਣਾ ਸਕਦੇ ਹੋ, ਪਰ ਜੇ ਥੋੜ੍ਹਾ ਜਿਹਾ ਇਹਨੂੰ ਦਰਦਰਾ ਰੱਖੋਗੇ ਤਾਂ ਇਹਦਾ ਜਿਹੜਾ ਖਾਣ ਦੇ ਵਿੱਚ ਟੇਸਟ ਹੈ ਬਹੁਤ ਵਧੀਆ ਆਉਂਦਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇੱਕ ਪੈਨ ਲੈ ਲਵਾਂਗੇ, ਉਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਲਾਂਗੇ, ਦੋ ਚਮਚੇ ਦੇਸੀ। ਉਸ ਤੋਂ ਬਾਅਦ ਜਿਹੜਾ ਆਪਾਂ ਪਾਊਡਰ ਬਣਾਇਆ ਸੀਗਾ, ਮਤਲਬ ਕਿ ਥੋੜ੍ਹਾ ਜਿਹਾ ਦਰਦਰਾ ਪਾਊਡਰ ਬਣਾਇਆ ਮੈਂ, ਤੇ ਇਹ ਆਪਾਂ ਇਹਦੇ ਵਿੱਚ ਪਾ ਲਿਆ ਗਾ ਤੇ ਇਹਨੂੰ ਆਪਾਂ ਘੱਟ ਘੱਟ ਗੈਸ ਕਰਕੇ ਤੇ ਇਹਨੂੰ ਆਪਾਂ ਘੱਟ ਗੈਸ ਤੇ ਭੁੰਨਾਂਗੇ। ਘੱਟ ਮਤਲਬ ਕਿ ਜਿਹੜਾ ਸੇਕ ਹੈ ਉਹਦੇ ਤੇ ਆਪਾਂ ਭੁੰਨਾਂਗੇ। ਤੇ ਇਹਨੂੰ ਆਪਾਂ ਜੇ ਆਪਾਂ ਨੂੰ ਲੋੜ ਜ਼ਰੂਰਤ ਮਹਿਸੂਸ ਹੋਈ ਤਾਂ ਆਪਾਂ ਥੋੜ੍ਹਾ ਜਿਹਾ ਇੱਕ ਦੋ ਚਮਚੇ ਘਿਓ ਹੋਰ ਪਾ ਲਵਾਂਗੇ, ਕਿਉਂਕਿ ਇਹ ਥੋੜ੍ਹੇ ਜਿਹੇ ਘਿਓ ਨਾਲ ਹੀ ਬਣ ਕੇ ਤਿਆਰ ਹੋ ਜਾਂਦੀ ਜਿਹੜੀ ਬਰਫ ਬਰਫੀ ਹੈਗੀ, ਅਤੇ ਬਹੁਤ ਹੀ ਸਵਾਦ ਔਰ ਬਹੁਤ ਹੀ ਟੇਸਟੀ ਬਣਦੀ ਹੈ, ਰਸੀਲੀ। ਅਤੇ ਇਹ ਵੀ ਆਪਾਂ ਹਿਲਾਉਂਦੇ ਚਲਾਉਂਦੇ ਰਹਿਣਾ ਗਾ ਇਹਨੂੰ। ਅਤੇ ਇਹਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਘਿਓ ਘੱਟ ਲੱਗਿਆ ਤਾਂ ਇਹਦੇ ਵਿੱਚ ਆਪਾਂ ਦੋ ਚਮਚੇ ਘਿਓ, ਛੋਟੇ ਜਿਹੜੇ ਚਮਚੇ ਹੁੰਦੇ ਹੈਗੇ, ਉਹ ਪਾ ਲਾਂਗੇ। ਦੋ ਚਮਚੇ ਘਿਓ ਦੇ ਪਾ ਲਏ ਇਹ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫਿਰ ਹਿਲਾਉਂਦੇ ਚਲਾਉਂਦੇ ਭੁੰਨਾਂਗੇ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਆਪਣੇ ਘਰ ਦੇ ਵਿੱਚ ਮਲਾਈ ਹੁੰਦੀ ਹੈਗੀ, ਜਿਵੇਂ ਰੂਟੀਨ ਦੇ ਵਿੱਚ ਹੀ ਆਪਾਂ ਦੁੱਧ ਗਰਮ ਕਰਦੇ ਹਾਂ, ਉਹਦੇ ਤੋਂ ਮਲਾਈ ਉਤਾਰ ਲੈਂਦੇ ਹੈਗੇ। ਉਹ ਕੋਈ ਅੱਧੀ ਕੌਲੀ ਜਾਂ ਜਿੰਨੀ ਵੀ ਹੈਗੀ ਹੈ, ਤੇ ਨਹੀਂ ਹੈ, ਜੇ ਨਹੀਂ ਹੈਗੀ ਤਾਂ ਉਹਦੀ ਜਗ੍ਹਾ ਤੇ ਤੁਸੀਂ ਦੁੱਧ ਲੈ ਸਕਦੇ ਹੋ, ਜੇ ਹੈ ਤਾਂ ਤੁਸੀਂ ਮਲਾਈ ਲੈ ਸਕਦੇ ਹੋ। ਮੈਂ ਇੱਥੇ ਥੋੜ੍ਹੀ ਜਿਹੀ ਮਲਾਈ ਲੈ ਲੂੰਗੀ ਤੇ ਵਿੱਚ ਕੁਛ ਉਹਦੇ ਦੁੱਧ ਐਡ ਕਰ ਲੂੰ ਤੇ ਉਹਨੂੰ ਮਿਕਸ ਕਰ ਲੂੰਗੀ ਤੇ ਉਹ ਆਪਾਂ ਇਹਦੇ ਵਿੱਚ ਪਾਵਾਂਗੇ।
ਤੇ ਆਪਾਂ ਇਹ ਅੱਧੀ ਕੌਲੀ ਮਤਲਬ ਸੀਗੀ ਮਲਾਈ ਦੀ ਤੇ ਅੱਧਾ ਹੀ ਮੈਂ ਦੁੱਧ ਪਾ ਲਿਆ, ਇੱਕ ਕੌਲੀ ਕਰ ਲਈ ਹੈਗੀ। ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਲਵਾਂਗੇ, ਜਿਹੜਾ ਆਪਣਾ ਇਹ ਮੂੰਗੀ ਦੀ ਦਾਲ ਵਾਲਾ ਆਪਾਂ ਬਣਾਇਆ ਹੋਇਆ ਹੈਗਾ ਪੀਸ ਕੇ, ਜਿਹਦੀ ਆਪਾਂ ਬਰਫੀ ਬਣਾਉਣੀ ਹੈ। ਤੇ ਇਹਦੇ ਵਿੱਚ ਆਪਾਂ ਨੇ ਇੱਕ ਕੌਲੀ ਦੇ ਲਗਭਗ ਆਪਾਂ ਪਾ ਲਿਆ ਇਹਦੇ ਵਿੱਚ ਦੁੱਧ ਤੇ ਮਲਾਈ ਮਿਕਸ ਕਰਕੇ। ਇਹਦੇ ਵਿੱਚ ਥੋੜ੍ਹਾ ਜਿਹਾ ਕਲਰ ਦੇਣ ਵਾਸਤੇ ਵੀ, ਕਿਉਂਕਿ ਆਪਾਂ ਨੇ ਸਾਬਤ ਹਰੀ ਮੂੰਗੀ ਲਿੱਤੀ ਸੀ, ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਫੂਡ ਕਲਰ ਪਾ ਲਾਂਗੇ ਹਰੇ ਰੰਗ ਵਾਲਾ, ਤੇ ਉਹਦੇ ਨਾਲ ਥੋੜ੍ਹਾ ਜਿਹਾ ਕਲਰ ਹੈਗਾ ਜਿਹੜਾ ਉਹ ਮੂੰਗੀ ਦੇ ਰੰਗ ਵਰਗਾ ਕਲਰ ਹੋ ਜਾਊਗਾ। ਤੇ ਆਪਾਂ ਥੋੜ੍ਹਾ ਜਿਹਾ ਇੱਥੇ ਫੂਡ ਕਲਰ ਲੈ ਲਿਆ ਤੇ ਇਹਨੂੰ ਵਿੱਚ ਪਾ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਵਾਂਗੇ ਤੇ ਇਹਨੂੰ ਆਪਾਂ ਪਕਾਉਂਦੇ ਰਹਿਣਾ ਗਾ। ਤੇ ਜਦੋਂ ਇਹ ਆ ਦੇਖੋ, ਦੁੱਧ ਇਹਦਾ ਜਿਹੜਾ ਬਿਲਕੁਲ ਸੋਖ ਲਿਆ ਗਾ ਮੂੰਗੀ ਨੇ। ਉਸ ਤੋਂ ਬਾਅਦ ਆਪਾਂ ਪੀਸੀ ਹੋਈ ਚੀਨੀ ਲੈ ਲਓ, ਜੇ ਸਾਬਤ ਹੈਗੀ ਤਾਂ ਸਾਬਤ ਵੀ ਲੈ ਸਕਦੇ ਹੋ ਤੁਸੀਂ, ਪਰ ਮੇਰੇ ਕੋਲ ਇੱਥੇ ਪੀਸੀ ਹੋਈ ਚੀਨੀ ਸੀ ਤੇ ਮੈਂ ਉਹ ਲੈ ਲਈ ਹੈਗੀ। ਤੇ ਇਹ ਆਪਾਂ ਇਹਦੇ ਵਿੱਚ ਗੈਸ ਨੂੰ ਬਿਲਕੁਲ ਬੰਦ ਕਰਕੇ ਤੇ ਉਦੋਂ ਬਾਅਦ ਐਡ ਕਰਨੀ ਹੈਗੀ, ਕਿਉਂਕਿ ਚੀਨੀ ਹੈਗੀ ਜਿਹੜਾ ਉਹ ਆਪਣਾ ਪਾਣੀ ਛੱਡਦੀ ਹੈਗੀ ਗਰਮ ਹੋਣ ਤੇ। ਤੇ ਆਪਾਂ ਇਹਦੇ ਵਿੱਚ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਚੀਨੀ ਨੂੰ। ਤੇ ਉਸ ਤੋਂ ਬਾਅਦ ਇੱਥੇ ਮੈਂ ਅੱਧੀ ਕੁ ਕੌਲੀ, ਜਿਵੇਂ ਇੱਕ ਕੌਲੀ ਮੂੰਗੀ ਸੀਗੀ ਤੇ ਅੱਧੀ ਕੌਲੀ ਮੈਂ ਇੱਥੇ ਜਿਹੜਾ ਖੋਪੇ ਦਾ ਬਰਾਦਾ ਹੁੰਦਾ ਹੈਗਾ ਉਹ ਲੈ ਲਿਆ ਗਾ, ਅੱਧੀ ਕੌਲੀ ਉਹ ਇਹਦੇ ਵਿੱਚ ਪਾ ਦੇਵਾਂਗੇ, ਜਿਹਦਾ ਜਿਹੜਾ ਕਿ ਟੇਸਟ ਬਹੁਤ ਵਧੀਆ ਆਉਂਦਾ ਹੈਗਾ। ਤੇ ਥੋੜ੍ਹੇ ਜਿਹੇ ਪਿਸਤੇ ਤੇ ਮਗਜ਼ ਇਹਦੇ ਵਿੱਚ ਪਾਤੇ ਆ ਮੈਂ, ਤੇ ਕਿਉਂਕਿ ਉਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇੱਕ ਪਲੇਟ ਲੈ ਲਵਾਂਗੇ ਜਾਂ ਥਾਲੀ ਲੈ ਲਵਾਂਗੇ, ਜੇ ਤੁਹਾਡੇ ਕੋਲ ਬਰਫੀ ਜਮਾਉਣ ਵਾਲੀ ਕੋਈ ਟਰੇ ਹੈ ਤਾਂ ਉਹ ਲੈ ਲਿਓ। ਉਹਦੇ ਵਿੱਚ ਆਪਾਂ ਥੋੜ੍ਹਾ ਦੇਸੀ ਘਿਓ ਪਾ ਕੇ ਤੇ ਉਹਨੂੰ ਗਰੀਸ ਕਰ ਲਵਾਂਗੇ। ਤੇ ਜਿਹੜਾ ਆਪਣਾ ਇਹ ਬੈਟਰ ਬਣ ਕੇ ਤਿਆਰ ਹੋਇਆ ਗਾ ਬਰਫੀ ਵਾਲਾ, ਉਹ ਇਹਦੇ ਵਿੱਚ ਆਪਾਂ ਟਰਾਂਸਫਰ ਕਰ ਲਵਾਂਗੇ। ਇਹਨੂੰ ਟਰਾਂਸਫਰ ਕਰਨ ਤੋਂ ਬਾਅਦ ਆਪਾਂ ਇਹਨੂੰ ਸੈੱਟ ਕਰ ਲਵਾਂਗੇ ਬਰਫੀ ਦੀ ਟੈਪ 'ਤੇ। ਜਿੰਨਾ ਕੁ ਮੋਟਾ ਰੱਖਣਾ ਤੁਸੀਂ ਮੋਟਾ ਰੱਖ ਸਕਦੇ ਹੋ, ਜਿੰਨਾ ਪਤਲਾ ਰੱਖਣਾ ਗਾ ਪਤਲਾ ਰੱਖ ਸਕਦੇ। ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਸੈੱਟ ਕਰਨ ਤੋਂ ਬਾਅਦ ਆਪਾਂ ਕੁਛ ਟਾਈਮ ਲਈ ਇਹਨੂੰ ਰੈਸਟ 'ਤੇ ਰੱਖ ਦੇਵਾਂਗੇ। ਜੇ ਫਰਿੱਜ 'ਚ ਰੱਖਣਾ ਤਾਂ ਫਰਿੱਜ 'ਚ ਰੱਖ ਦਿਓ ਤੁਸੀਂ ਘੰਟਾ ਦੋ ਘੰਟੇ। ਉਸ ਤੋਂ ਬਾਅਦ ਆਪਾਂ ਇਹਨੂੰ ਕਟਿੰਗ ਕਰਾਂਗੇ। ਇਹਦੇ ਉੱਤੇ ਤੁਸੀਂ ਜਿਹੜੇ ਵੀ ਡਰਾਈ ਫਰੂਟ ਪਾਉਣੇ ਨੇਗੇ ਉਹ ਤੁਸੀਂ ਪਾ ਸਕਦੇ ਹੋ। ਮੈਂ ਇੱਥੇ ਪਿਸਤਾ ਤੇ ਮੇਰੇ ਕੋਲੇ ਮਗਜ਼ ਸੀਗੇ ਤੇ ਮੈਂ ਉਹੀ ਇਹਦੇ ਉੱਤੇ ਲਗਾਤੇ ਹੈਗੇ ਤੇ ਇਹਨੂੰ ਚਮਚੇ ਨਾਲ ਪ੍ਰੈਸ ਕਰ ਲਿਆ ਹੈਗਾ। ਤੇ ਦੇਖੋ, ਬਣ ਕੇ ਆਪਣੀ ਜਿਹੜੀ ਬਰਫੀ ਹੈ ਉਹ ਤਿਆਰ ਹੋ ਗਈ। ਇਹਨੂੰ ਆਪਾਂ ਥੋੜ੍ਹਾ ਟਾਈਮ ਫਰਿੱਜ 'ਚ ਰੱਖ ਦੇਵਾਂਗੇ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰਨਾ ਨੰਬਰ ਵਨ ਰਸੋਈ ਨੂੰ, ਤੇ ਆਪਣਾ ਇੰਸਟਾਗ੍ਰਾਮ ਆਈਡੀ ਨੂੰ ਵੀ ਫੋਲੋ ਕਰਨਾ।
ਤੇ ਇਹ ਜਿਹੜੀ ਬਰਫੀ ਹੈਗੀ, ਕੁਛ ਟਾਈਮ ਬਾਅਦ ਆਪਾਂ ਠੰਡੀ ਹੋਣ ਤੋਂ ਬਾਅਦ ਇਹਨੂੰ ਕੱਢ ਲਿਆ ਤੇ ਇਹਦੇ ਪੀਸ ਹੈਗੇ ਜਿਹੜੇ ਆਪਾਂ ਕੱਟ ਲੈਤੇ ਨੇਗੇ। ਤੇ ਇਹ ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋਗੇ, ਤੇ ਇਹ ਮੈਂ ਚੌਰਸ ਸ਼ੇਪ ਦੇ ਵਿੱਚ ਹੀ ਕੱਟ ਲਿਆ। ਬਹੁਤ ਹੀ ਸੌਫਟ ਔਰ ਮੂੰਹ 'ਚ ਘੁਲ ਜਾਣੀ ਘੁਲ ਜਾਣ ਵਾਲੀ ਬਰਫੀ ਹੈਗੀ। ਬਹੁਤ ਹੀ ਟੇਸਟੀ ਬਣਦੀ ਹੈ, ਬਹੁਤ ਹੀ ਰਸੀਲੀ ਬਣਦੀ ਹੈਗੀ। ਤੇ ਇਹ ਜਿਹੜੀ ਬਰਫੀ ਹੈਗੀ, ਇਹ ਆਪਾਂ ਇਹ ਕੱਟ ਲਈਏ, ਬਹੁਤ ਆਸਾਨੀ ਨਾਲ ਕੱਟੀ ਜਾਂਦੀ ਹੈਗੀ ਤੇ ਬਹੁਤ ਹੀ ਟੇਸਟੀ ਬਣਦੀ ਹੈਗੀ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਤੇ ਇਹ ਮੈਂ ਤੁਹਾਨੂੰ ਇਹਨੂੰ ਕੱਟ ਕੇ ਉਸ ਤੋਂ ਬਾਅਦ ਤੋੜ ਕੇ ਦਿਖਾਉਂਗੀ, ਪੀਸ ਕੱਢ ਕੇ ਇਹਦਾ। ਤੇ ਬਹੁਤ ਹੀ ਐ ਆਰਾਮ ਨਾਲ ਕੱਟੀ ਜਾਂਦੀ ਹੈ ਤੇ ਟੁੱਟ ਜਾਂਦੀ, ਤੋੜੀ ਜਾਂਦੀ ਹੈਗੀ ਆਰਾਮ ਨਾਲ। ਦੇਖੋ, ਇਹ ਬਣ ਕੇ ਤਿਆਰ ਹੋ ਗਈ ਹੈਗੀ। ਤੇ ਜਲਦੀ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਹੋਰ ਲੈ ਕੇ, ਤਦ ਤੱਕ ਵੀਡੀਓ।